ਮੈਂ ਗਾਣੇ ਬਾਰੇ ਇੱਕ ਦੋ ਗੱਲਾਂ ਕਰਨੀ ਸੀ ਤੁਹਾਡੇ ਨਾਲ ਕਿ ਗਾਣਾ ਮੈਂ ਸਾਂਭੀ ਬੈਠਾ ਸੀਗਾ। ਅਸੀਂ ਬਣਾਇਆ ਸੀਗਾ ਅਪ੍ਰੈਲ 2022 ਦੇ ਵਿੱਚ, ਹਨਾ। ਤੇ ਜਦੋਂ ਮੈਂ ਬਾਈ ਨੂੰ ਗਾਣਾ ਭੇਜਿਆ ਸੀਗਾ ਬਣਾ ਕੇ, ਮੈਨੂੰ ਪਤਾ ਨਹੀਂ ਸੀ ਕਿ ਜੋ ਬਾਈ ਨੇ ਗਾਣਾ ਇਹ ਕਰਨਾ ਸੀਗਾ ਕਿ ਨਹੀਂ, ਬਟ ਉਹਨੇ ਮੈਨੂੰ 3-4 ਦਿਨ ਬਾਅਦ ਚ ਵੋਕਲਾਂ ਭੇਜਤੀਆਂ ਗਾਣੇ ਤੇ, ਹਨਾ। ਤੇ ਤੁਹਾਨੂੰ ਪਤਾ ਬਾਈ ਦਾ ਜਦੋਂ ਵੀ ਭੇਜਦਾ, ਵੋਇਸ ਨੋਟ ਭੇਜਦਾ ਹੁੰਦਾ ਸੀਗਾ, ਅੱਗ ਹੀ ਹੁੰਦੀ ਸੀ ਜਮਾਂ ਨਾ। ਤੇ ਬਹੁਤ ਪਲੈਨਿੰਗ ਕੀਤੀ ਸੀ ਅਸੀਂ ਗਾਣੇ ਬਾਰੇ, ਬਹੁਤ ਕੁਝ ਕਰਨਾ ਸੀ। ਬਾਈ ਨੇ ਗਾਣੇ ਦਾ ਵੀਡੀਓ ਦੀ ਕਨਸੈਪਟ ਵੀ ਸੋਚੀ ਸੀਗੀ। ਆਬਵੀਅਸਲੀ ਉਹ ਕਨਸੈਪਟ ਤਾਂ ਅਸੀਂ ਕਰ ਨਹੀਂ ਸਕੇ ਬਾਈ ਤੋਂ ਬਗੈਰ, ਹਨਾ।
ਬਟ ਹੋਪਫੁਲੀ ਤੁਹਾਨੂੰ ਜਿਹੜਾ ਵੀਡੀਓ ਦਾ ਕਨਸੈਪਟ ਅਸੀਂ ਲੈ ਕੇ ਆਏ ਆ, ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਵੇ, ਹਨਾ। ਟੀਮ ਨੇ ਪੂਰਾ ਜ਼ੋਰ ਲਾਇਆ ਸੀਗਾ ਆਹ ਚੀਜ਼ ਦੇ ਵਿੱਚ ਕਿ ਅਸੀਂ CGI ਨਾ ਵਰਤੀਏ, ਬਾਈ ਦੀ ਸ਼ਕਲ ਨਾ ਪਾਈਏ ਕਿਸੇ ਹੋਰ ਬਾਡੀ ਡਬਲ ਤੇ, ਹਨਾ। ਉਹ ਚੀਜ਼ਾਂ ਵੀ ਬਹੁਤ ਘੈਂਟ ਹੁੰਦੀ ਆ। ਜਿਹੜੇ ਆਪਣੇ ਭਰਾਵਾਂ ਨੇ ਬਾਕੀ ਗਾਣੇ ਬਣਾਏ ਆ, ਬਹੁਤ ਸੋਹਣੇ ਬਣਾਏ ਆ, ਹਨਾ। ਪਰ ਮੇਰੇ ਇੱਕ ਮਨ 'ਚ ਚੀਜ਼ ਸੀ ਕਿ ਮੈਂ ਬਾਈ ਨੂੰ ਆਹ ਚੀਜ਼ ਨਾ ਕਰਾਂ ਮੈਂ, ਹਨਾ, ਕੋਸ਼ਿਸ਼ ਕਰਾਂ ਕਿ ਬਾਈ ਦੀ ਸ਼ਕਲ ਆਪਾਂ ਜਿਵੇਂ ਪੁਰਾਣੀਆਂ ਕਲਿੱਪਾਂ 'ਚ ਪਾ ਸਕਦੇ ਹਾਂ, ਪਰ ਇੱਕ ਪਰਛਾਵਾਂ ਦਿਖਾਇਆ ਆਪਾਂ, ਹਨਾ। ਤੇ ਤੁਸੀਂ ਉਹ ਆਈਡੀਆ ਤੇ ਕਨਸੈਪਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਸਾਨੂੰ ਪਤਾ ਨਹੀਂ ਸੀਗਾ ਕਿ ਤੁਹਾਨੂੰ ਵਧੀਆ ਲੱਗਣਾ ਕਿ ਨਹੀਂ, ਪਰ ਸਾਨੂੰ ਵਧੀਆ ਲੱਗਿਆ ਕਿ ਮੈਨੂੰ ਸੀਗਾ ਕਿ ਮੈਂ ਆਪਦੀ ਮਨ ਦੀ ਤਸੱਲੀ ਨਾਲ ਕੱਢਣਾ, ਮੈਂ ਖੁਸ਼ ਸੀਗਾ। ਤੇ ਬਾਕੀ ਤੁਸੀਂ ਮੈਨੂੰ ਸਪੋਰਟ ਕੀਤੀ ਨਾ ਚੀਜ਼ ਦੇ ਵਿੱਚ।
ਇਸ ਦੇ ਨਾਲ ਹੀ Sunny Malton ਨੇ ਉਸ ਗੱਲ ਦਾ ਵੀ ਜਵਾਬ ਦਿੱਤਾ ਜਿਸ ਬਾਰੇ ਬਹੁਤ ਸਾਰੇ ਫੈਨ ਕਹਿ ਰਹੇ ਸਨ ਕਿ ਅਸੀਂ ਤੇਰੇ ਵਾਲਾ ਪੈਰਾ ਘੱਟ ਹੀ ਸੁਣਿਆ, ਅਸੀਂ ਤਾਂ ਸਿੱਧਾ ਸਿੱਧੂ ਵਾਲਾ ਪੈਰਾ ਹੀ ਪਲੇ ਕਰਦੇ ਸੀ। ਤੇ ਨਾਲ ਹੀ Sunny Malton ਨੇ ਡਰੇਕ ਬਾਰੇ ਗੀਤ ਬਾਰੇ ਵੀ ਗੱਲ ਕੀਤੀ।
ਬਾਕੀ ਮੈਨੂੰ ਹਾਸਾ ਵੀ ਆਉਂਦਾ, ਕਈ ਜਣੇ ਗਾਣੇ ਦੇ ਵਿੱਚ ਕਹੀ ਜਾਂਦੇ ਕਿ ਬਾਈ ਆਪਾਂ 2 ਮਿੰਟ ਤੇ 10 ਸਕਿੰਟ ਤੇ ਜਾ ਕੇ ਗਾਣਾ ਸੁਣਦੇ ਹਾਂ ਜੋ ਬਾਈ ਦਾ ਪਾਰਟ ਹੁੰਦਾ ਨਾ। ਮੈਂ ਵੀ ਤੁਹਾਡੇ ਵਾਂਗੂ ਹੀ ਹਾਂ ਭੈਣ ਭਰਾਵੋ, ਮੈਂ ਵੀ ਜਿਵੇਂ ਤੁਸੀਂ ਬਾਈ ਨੂੰ ਸਟਾਰ ਮੰਨਦੇ ਹੋ ਨਾ, ਮੈਂ ਵੀ ਬਾਈ ਨੂੰ ਸਟਾਰ ਹੀ ਮੰਨਦਾ ਸੀਗਾ। ਮੈਂ ਵੀ ਅੱਧਾ ਕਈ ਵਾਰੀ ਪਾਰਟ ਹੁੰਦਾ ਕਿ ਮੈਂ ਅੱਧਾ ਪਾਰਟ ਘੱਟ ਹੀ ਸੁਣਦਾ ਤੇ ਬਾਈ ਦੇ ਪਾਰਟ ਕੋਲ ਜਾਂਦਾ ਨਾ। ਬਟ ਗੱਲ ਇਹ ਆ ਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਮੇਰਾ ਪਾਰਟ ਸਕਿਪ ਕਰ ਲਵੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਹਨਾ। ਮੈਨੂੰ ਤਾਂ ਨਹੀਂ ਫਰਕ ਪੈਣਾ ਕਿ ਜਿਹੜਾ ਮੇਰਾ ਭਰਾ ਸੀਗਾ, ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕੀਤਾ, ਹਨਾ। ਉਹ ਤਾਂ ਬਾਈ ਨੇ ਮੇਰੇ ਧੱਕੇ ਨਾਲ ਗਾਣੇ 'ਚ ਵਰਸ ਪਵਾਏ ਮੈਥੋਂ। ਜਿਹੜੇ ਜਿਹੜੇ ਗਾਣੇ 'ਚ ਮੈਂ ਆਖਿਆ ਕਿ ਬਾਈ ਮੈਂ ਰੈਪ ਵੀ ਨਹੀਂ ਕਰਨਾ, ਮੈਂ ਕਿਹਾ ਤੇਰਾ ਗਾਣਾ ਬਹੁਤ ਸੋਹਣਾ ਬਣਿਆ, ਆਪਾਂ ਨੂੰ ਰੈਪ ਪਾ ਕੇ ਖਰਾਬ ਨਾ ਕਰੀਏ। ਬਾਈ ਨੇ ਆਖਿਆ ਸਨੀ ਤੂੰ ਰੈਪ ਪਾਉਣਾ। ਉਹਨੇ ਪੰਜ ਵਾਰੀ ਮੈਨੂੰ ਫੋਨ ਲਾਉਣਾ, 10 ਵਾਰੀ ਫੋਨ ਲਾਉਣਾ ਕਿ ਬਾਈ ਤੂੰ ਅੱਜ ਰੈਪ ਨਹੀਂ ਪਾਇਆ ਅਜੇ ਤੱਕ, ਫੋਰਗੇਟ ਅਬਾਊਟ ਗਾਣੇ ਵਿੱਚ। ਬਾਈ ਨੇ ਧੱਕੇ ਨਾਲ ਪਵਾਇਆ, ਧੱਕੇ ਜੋ ਭਰਾਵਾਂ ਦੇ ਤੌਰ ਤੇ, ਹਨਾ। ਸੋ ਮੈਨੂੰ ਕੋਈ ਇਤਰਾਜ਼ ਨਹੀਂ, ਦੁਨੀਆ ਜੋ ਮਰਜ਼ੀ ਕਹੇ, ਠੀਕ ਆ, ਸ਼ੁਗਲ ਕਰਦੇ ਆਪਾਂ ਸਾਰੇ ਇੱਕ ਦੂਜੇ ਨਾਲ, ਹਨਾ। ਮੈਨੂੰ ਤਾਂ ਆਪ ਹਾਸਾ ਆਉਂਦਾ ਕਈ ਵਾਰੀ, ਬਟ ਮੈਨੂੰ ਇੱਕ ਚੀਜ਼ ਦਾ ਸਕੂਨ ਆ ਕਿ ਮੇਰਾ ਭਰਾ ਸੀਗਾ, ਉਹਨੇ ਮੇਰੀ ਬੇਹੱਦ ਸਪੋਰਟ ਕੀਤੀ, ਅਨਲਿਮਿਟਿਡ ਸਪੋਰਟ ਕੀਤੀ ਆ, you know. ਸੋ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕਰਨਾ ਸੀਗਾ। So I love you guys.
ਬਾਕੀ ਅੰਕਲ ਆਂਟੀ ਨੂੰ, ਪੂਰੇ ਸਿੱਧੂ ਪਰਿਵਾਰ ਨੂੰ ਪਹਿਲੀ ਗੱਲ ਤਾਂ ਵਧਾਈਆਂ ਨਾ। ਆਪਣੇ ਪਰਿਵਾਰ 'ਚ ਇੱਕ ਹੋਰ ਸਿੱਧੂ ਆ ਗਿਆ। ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਉਹਨਾਂ ਲਈ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਆਪਦੇ ਆਪ ਨੂੰ ਵੀ ਥੋੜਾ ਸਮਝਾਉਣਾ ਪੈਂਦਾ ਕਿ ਬਾਈ ਤੂੰ ਵੀ ਹੁਣ ਥੋੜਾ ਖੁਸ਼ ਰਿਹਾ ਕਰ ਹਨਾ, 'cause 2 ਸਾਲ ਆਪਣੇ ਸਾਰਿਆਂ ਦੇ ਬਹੁਤ ਔਖੇ ਲੰਘੇ ਆ ਸਾਰਿਆਂ ਦੇ, ਮੈਂ ਇਕੱਲਾ ਨਹੀਂ, ਨਾ ਪਰਿਵਾਰ ਇਕੱਲਾ, ਤੁਹਾਡੇ ਫੈਨਸ ਵੀ ਬਹੁਤ ਟਾਈਮ ਬਹੁਤ ਔਖਾ ਲੰਘਿਆ ਤੇ ਲੰਘ ਰਿਹਾ ਅਜੇ ਵੀ ਹਨਾ। ਇਹ ਗਾਣੇ ਗੂਣੇ ਤਾਂ ਆਉਂਦੇ ਜਾਣੇ ਰਹਿਣੇ ਆ, ਬਟ ਮੈਂ ਪੂਰੇ ਸਿੱਧੂ ਪਰਿਵਾਰ ਨੂੰ ਮੈਂ thank you ਕਰਨਾ ਚਾਹੁੰਦਾ ਕਿ ਜਿਹੜਾ ਕੁਝ ਤੁਹਾਡਾ ਮੁੰਡਾ ਕਹਿ ਕੇ ਗਿਆ ਸੀਗਾ, ਤੁਸੀਂ ਉਹੀ ਕੀਤਾ ਨਾ। ਬਾਈ ਨੇ ਮੈਨੂੰ ਗਾਣਾ ਦਿੱਤਾ ਸੀਗਾ। ਮੈਂ ਅੱਜ ਤੱਕ ਬਾਈ ਤੋਂ ਕਿਸੇ ਕੁਛ ਨਹੀਂ ਮੰਗਿਆ ਨਾ, ਆਹ ਵੀ ਨਹੀਂ ਗਾਣਾ ਮੰਗਿਆ ਸੀ ਮੈਂ। Fuck. ਪਰ ਬਾਈ ਨੇ ਜਿਹੜੀ ਚੀਜ਼ ਕਹਿ ਕੇ ਗਿਆ ਸੀਗਾ, Fuck. ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, fuck. Sorry, man. Sorry. ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਨਾ। ਹਾਂ, ਫੱਕ, ਇੱਕ ਮਿੰਟ। Fuck. ਮੈਂ ਅੱਜ ਤੱਕ ਬਾਈ ਤੋਂ ਗਾਣਾ ਇੱਕ ਵੀ ਨਹੀਂ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ। ਤੁਹਾਨੂੰ ਲੱਗਦਾ ਤੁਸੀਂ ਮੇਰੀ ਬੁਰਾਈ ਦੇਖੀ ਹੈ ਨਾ, ਜਿਹੜਾ ਮੈਂ ਚੰਗਾ ਕੀਤਾ ਮੇਰੇ ਬਾਈ ਨੇ ਦੇਖਿਆ ਸੀਗਾ। ਜਿਹੜੀਆਂ ਚੀਜ਼ਾਂ ਮੇਰੇ ਭਰਾ ਨੇ ਮੈਨੂੰ ਕਹੀਆਂ ਸੀ, ਉਹ ਕਰਕੇ ਗਿਆ ਨਾ। ਤੇ ਮੈਂ ਜਿਉਂਦੇ ਜੀ ਬਾਈ ਤੋਂ ਕੁਛ ਨਹੀਂ ਮੰਗਿਆ ਸੀ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ। ਇਹ ਸੁਣਾਉਣ ਵਾਲੀ ਗੱਲ ਨਹੀਂ, ਪਰ ਮੇਰੇ ਚਾਚਾ ਸੀਗਾ, ਮੈਂ
ਝਟਕਾ ਬਹੁਤ ਸੁਣਦਾ ਲੋਕਾਂ ਦੀ ਹਨਾ, ਤੇ ਮੈਨੂੰ ਕੋਈ ਅਸਰ ਨਹੀਂ ਪੈਂਦਾ। ਮੇਰੇ ਤਾਂ ਭਰਾ ਦੀ ਯਾਦ ਆਉਂਦੀ ਹੈ ਕਿ ਉਹ ਕਿੰਨਾ ਅਲੱਗ ਸੀ ਦੁਨੀਆ ਤੋਂ ਹਨਾ।
ਮੈਂ ਇੱਕ ਵਾਰੀ ਵੀ ਨਹੀਂ ਅੱਜ ਤੱਕ ਮੈਂ ਬਾਈ ਤੋਂ, ਤੁਹਾਨੂੰ ਲੱਗਦਾ ਕਿ ਬੀਟਾਂ ਬੂਟਾਂ ਦੇ ਪੈਸੇ ਮੰਗੇ, ਉਹ ਮੇਰੇ ਪੈਸੇ ਨਹੀਂ ਸੀ ਬਾਈ। ਮੈਂ ਲੋਕਾਂ ਲਈ ਕੀਤਾ ਸੀ, ਮੈਂ ਲੋਕਾਂ ਲਈ ਖੜਾ ਸੀ। ਜੇ ਬਾਈ ਹੁੰਦਾ, ਉਹ ਤੁਹਾਨੂੰ ਦੱਸਦਾ ਮੈਂ ਕੌਣ ਆ ਹਨਾ।
ਤੇ ਮੈਂ ਕਿਹਾ, ਮੈਂ ਬਾਈ ਤੋਂ ਇੱਕ ਵਾਰੀ ਵੀ ਨਹੀਂ ਅੱਜ ਰੈਪ ਵਾਸਤੇ ਕੁਛ ਵੀ ਨਹੀਂ ਕਿਹਾ। ਮੈਂ ਅੱਜ ਤੱਕ 25-30 ਗਾਣੇ, ਸਭ ਤੋਂ ਵੱਧ ਫੀਚਰਿੰਗ ਬਾਈ ਦੇ ਗਾਣੇ, ਮੈਂ ਉਹਨਾਂ ਚੋਂ ਨਹੀਂ ਭੈਣ ਭਰਾਵੋ, ਮੈਂ ਉਹਨਾਂ ਚੋਂ ਨਹੀਂ। ਮੈਂ ਇੱਕ ਦੋ ਗਾਣੇ ਨਹੀਂ ਕੀਤੇ ਬਾਈ ਨਾਲ, ਮੈਂ 25-30 ਗਾਣੇ ਕੀਤੇ ਬਾਈ ਦੇ ਨਾਲ, ਸ਼ੁਰੂ ਤੋਂ ਲੈ ਕੇ, ਸੋ ਹਾਈ ਤੋਂ ਲੈ ਕੇ ਲੈਵਲਸ ਤੱਕ। ਸੋ ਹਾਈ ਸਭ ਤੋਂ ਬਾਈ ਦਾ 800 ਮਿਲੀਅਨ ਗਾਣਾ ਗਿਆ ਉਹ ਆਪਣਾ, 800 ਮਿਲੀਅਨ। ਤੇ ਲੋਕੀ ਕਹਿੰਦੇ ਅਸੀਂ ਫੇਮ ਭਾਲਦੇ ਆ, ਭਰਾ ਸਾਨੂੰ ਫੇਮ ਦੀ ਗੱਲ ਨਹੀਂ, ਸਾਡੇ ਗਾਣੇ ਬਿਲੀਅਨ ਬਿਲੀਅਨ ਤੱਕ ਚੱਲੇ ਹਨਾ। ਪਰ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ ਮੈਂ ਬਾਈ ਤੋਂ ਇੱਕ ਡਾਲਰ ਨਹੀਂ ਮੰਗਿਆ। ਤੁਹਾਨੂੰ ਲੱਗਦਾ ਕਿ ਮੈਂ ਆਹ 5000 ਡਾਲਰ, ਮੈਂ ਇਹ ਮੇਰੇ ਵਾਸਤੇ ਨਹੀਂ, ਮੈਂ ਲੋਕਾਂ ਲਈ ਖੜਾ ਸੀ ਤੇ ਬਾਈ ਨੂੰ ਪਤਾ, ਤਾਂ ਕਰਕੇ ਜਿਹੜਾ ਸਾਡਾ ਰੌਲਾ ਰੱਪਾ ਸੀ ਉਹ 1 ਮਿੰਟ ਚ ਨਿਬੜ ਗਿਆ ਸੀ, ਠੀਕ ਆ। 6 ਮਹੀਨੇ ਅਸੀਂ ਜਿਹੜੀ ਗੱਲ ਨਹੀਂ ਕੀਤੀ, ਜਦੋਂ ਅਸੀਂ ਮਿਲੇ 1 ਮਿੰਟ ਚ ਹੱਥ ਮਿਲਾ ਕੇ ਸਾਰਾ ਕੁਝ ਠੀਕ ਹੋ ਗਿਆ ਸੀਗਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਾਣਾ ਮੇਰੇ ਚੈਨਲ ਤੇ, ਬਾਈ ਦੇ ਚੈਨਲ ਤੇ, ਜਿਹਦੇ ਮਰਜ਼ੀ ਚੈਨਲ ਤੇ ਆਉਂਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ, ਨਾ ਪਰਿਵਾਰ ਨੂੰ ਕੋਈ ਫਰਕ ਪੈਣਾ ਸੀਗਾ। ਇਹ ਗਾਣਾ ਅਸੀਂ ਤੁਹਾਡੇ ਲਈ ਪ੍ਰੈਜ਼ੈਂਟ ਕਰਨਾ ਸੀਗਾ, ਠੀਕ ਆ। ਸੋ ਅਸੀਂ ਕੀਤਾ। I hope you guys enjoyed it. ਮੇਰੇ ਭਰਾ ਨੇ ਮੇਰੇ ਲਈ ਬਹੁਤ ਕੁਝ ਕੀਤਾ ਸੀ ਤੇ ਅੱਜ ਤੱਕ ਵੀ ਕਰੀ ਜਾਂਦਾ। ਕਈ ਲੋਕੀ ਮੈਨੂੰ ਕਹਿੰਦੇ ਆ ਕਿ ਮੈਂ ਪੋਸਟ ਪਾਈ ਜਾਂਦਾ ਭਰਾ ਦੇ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹਦੇ ਪੋਸਟ ਪਾਵਾਂ। ਮੈਂ ਤੁਹਾਡੇ ਪੋਸਟ, ਹੋਰ ਕਲਾਕਾਰਾਂ ਦੇ ਪੋਸਟ ਪਾਵਾਂ? ਜੇ ਮੈਂ ਆਪਦੇ ਪੋਸਟ ਪਾਉਣ ਲੱਗ ਗਿਆ, ਲੋਕਾਂ ਨੇ ਆਖਿਆ ਤੂੰ ਆਪਦੇ ਭਰਾ ਨੂੰ ਭੁੱਲ ਗਿਆ। ਸੋ ਇਹ ਚ ਮੈਂ ਅੰਡਰਸਟੈਂਡਿੰਗ 2 ਸਾਲ ਦੀ ਕਰੀ ਜਾਂਦਾ ਕਿ ਇਹ ਤਾਂ ਪੂਰੀ ਉਮਰ ਚੱਲੀ ਜਾਣਾ ਸਾਡੇ ਨਾਲ, ਹਨਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਸੱਚੀ ਨਹੀਂ ਫਰਕ ਪੈਂਦਾ। ਆਹ ਤਾਂ ਮਨ ਭਰਿਆ ਕਿ ਭਰਾ ਹੈ ਨਹੀਂ ਅੱਜ, ਆਹ ਖੁਸ਼ੀ ਵਾਲੇ ਦਿਨ ਚ ਭਰਾ ਹੈ ਨਹੀਂ ਆਪਣਾ, ਠੀਕ ਆ। ਬਟ ਮੈਂ ਭਰਾ ਦੇ ਪੋਸਟ ਅੱਜ ਨੂੰ ਛੱਡ ਕੇ ਅੱਜ ਤੋਂ ਬਾਅਦ ਵੀ ਦਿਨੋਂ ਦਿਨ ਪਾਊਂਗਾ। ਮੇਰਾ ਇੰਨਾ ਫਰਜ਼ ਬਣਦਾ। ਦੂਜੀ ਗੱਲ ਦਾ ਜਿਹੜਾ ਫਰਜ਼ ਬਣਦਾ ਸਾਡਾ ਹੈਗਾ ਇਨਸਾਫ ਮੰਗਣ ਦਾ ਨਾ। ਮੈਂ ਅੱਜ ਤੱਕ ਇਨਸਾਫ ਹੀ ਮੰਗੀ ਆ ਤੇ ਮੈਂ ਮੰਗਦਾ ਰਹੂੰਗਾ। ਮੈਂ ਪੂਰੀ ਪੰਜਾਬ ਸਰਕਾਰ ਨੂੰ ਕਹਿਣਾ ਕਿ ਤੁਸੀਂ ਸਾਡੇ ਭਰਾ ਤੇ ਥੋੜਾ ਧਿਆਨ ਦਿਓ, ਭਰਾ ਦੇ ਕੇਸ ਤੇ ਧਿਆਨ ਦਿਓ।
ਸਾਨੂੰ ਇਨਸਾਫ ਦੀ ਲੋੜ ਹੈ, ਹਨਾ? ਪਰ ਸਾਡੇ ਕਹਿਣ ਨਾਲ ਕੋਈ ਇਨਸਾਫ ਨਹੀਂ ਹੋਣਾ। ਆਪਾਂ ਕਿਹੜਾ ਕੋਈ ਸਿਆਸਤ ਦੇ ਵਿੱਚ ਆ, ਆਪਾਂ ਕੋਈ ਪੋਲੀਟੀਸ਼ੀਅਨ ਹੈ ਨਹੀਂ ਗੇ। ਮੈਂ ਤਾਂ ਸਿੰਗਰ ਆ ਯਾਰ, ਰੈਪਰ ਆ ਆਪਾਂ।
ਆਪਾਂ ਇਨਸਾਫ ਮੰਗ ਸਕਦੇ ਹਾਂ, ਨਹੀਂ ਕਰ ਸਕਦੇ ਹਾਂ। ਲੋਕਾਂ ਨੂੰ ਹੁੰਦਾ ਕਿ ਬਾਈ ਤੁਸੀਂ ਕੁਝ ਕਰ ਨਹੀਂ ਰਹੇ। ਬਾਈ ਸਾਤੋਂ ਕੀ ਹੋਣਾ? ਅਸੀਂ ਇਹ ਕੰਮਾਂ 'ਚ ਨਹੀਂ ਪਏ, ਬਸ ਅਸੀਂ ਸਿੰਗਰ ਆ, ਇੰਡੀਵਿਜੂਅਲ ਆ, ਨਾ ਅਸੀਂ ਇਹ ਚੀਜ਼ਾਂ 'ਚ ਪਏ ਆ ਕਦੇ। ਸੋ ਮੈਂ ਇਨਸਾਫ ਮੰਗ ਸਕਦਾ ਹਾਂ, ਮੈਂ ਮੰਗਦਾ, ਠੀਕ ਹੈ। ਬਾਕੀ ਮੈਂ ਅੰਕਲ ਆਂਟੀ ਨਾਲ ਜਿੱਥੇ ਜੋ ਮਰਜ਼ੀ, ਮੈਂ ਅੰਕਲ ਆਂਟੀ ਨਾਲ ਖੜਾ, ਮੈਂ ਹਮੇਸ਼ਾ ਉਹਨਾਂ ਨਾਲ ਖੜਾ ਰਹੂੰਗਾ, ਠੀਕ ਆ। I hope you guys understand me. ਜੇ ਤੁਹਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਕਿ Sunny Malton ਕੌਣ ਆ, ਤੁਹਾਨੂੰ ਕਦੇ ਵੀ ਨਹੀਂ ਪਤਾ ਲੱਗਣਾ। ਸੋ ਮੈਨੂੰ ਕਿਸੇ ਨੂੰ ਸਾਬਤ ਕਰਨ ਲਈ ਕਿ ਮੈਂ ਕੌਣ ਆ, ਮੈਨੂੰ ਅੱਜ ਤੱਕ ਲੋੜ ਨਹੀਂ। ਜਿਹੜੀ ਦੁਨੀਆ ਮੇਰੇ ਭਰਾ ਨੂੰ ਮੰਨਦੇ ਆ, ਉਹ ਮੈਨੂੰ ਭਰਾ ਮੰਨਦਾ ਸੀਗਾ, ਠੀਕ ਆ। ਸੋ ਮੇਰੇ ਲਈ ਉਹ ਬਹੁਤ ਵੱਡੀ ਗੱਲ ਆ। ਮੈਂ ਆਹ ਚੀਜ਼ ਨੂੰ ਸਾਂਭੀ ਬੈਠਾ ਆਪਦੇ ਦਿਲ ਦੇ ਵਿੱਚ, ਮੇਰੀ ਫੈਮਿਲੀ ਲਈ ਬਹੁਤ ਵੱਡੀ ਗੱਲ ਆ, ਹਨਾ। ਤੇ ਇੱਕ ਗੱਲ ਸੀ, ਜੇ ਮੇਰੇ ਭੈਣ ਭਰਾ ਕਹਿੰਦੇ ਸੀਗੇ ਕਿ ਤੇਰਾ ਬਾਈ ਤੇਰਾ ਰੈਪ ਦਾ ਨਹੀਂ ਸਮਝ ਆਇਆ ਹਨਾ। ਮੈਨੂੰ ਭੈਣ ਭਰਾਵੋ ਇੱਕ ਗੱਲ ਦੱਸੋ, ਤੁਸੀਂ ਚਾਹੁੰਦੇ ਕਿ ਡਰੇਕ ਨਾਲ ਗਾਣਾ ਆਵੇ, ਤੇ ਜਦੋਂ ਡਰੇਕ ਨਾਲ ਗਾਣਾ ਆ ਗਿਆ, ਜਿਹੜੇ ਹੇਟਰਸ ਆ, ਤੁਹਾਨੂੰ ਸ਼ੱਕੂ ਸਮਝ ਆਉਣੀ ਆ ਡਰੇਕ ਦੀ। ਜੇ ਮੇਰੀ ਸਮਝ ਨਹੀਂ ਆਉਂਦੀ, ਤੁਸੀਂ ਡਰੇਕ ਨਾਲ ਗਾਣਾ ਕਰਕੇ ਕੀ ਕਰਨਾ? ਉਹਦੀ ਤਾਂ ਸਮਝ ਨਹੀਂ ਆਉਣੀ ਤੁਹਾਨੂੰ। ਸੋ ਵੀਰੇ, ਜਾਂ ਤੁਸੀਂ ਅੱਜ ਥੋੜਾ ਜਿਹਾ ਦਿਮਾਗ ਖੋਲੋ, ਅੰਗਰੇਜ਼ੀ ਦੀ ਸਿੱਖੋ, ਜਿਵੇਂ ਅਸੀਂ ਕੈਨੇਡਾ ਬਹਿ ਕੇ ਪੰਜਾਬੀ ਸਿੱਖੀ ਹੈ ਨਾ, ਮਾਂ ਪਿਓ ਕਰਕੇ, ਬੇਬੇ ਕਰਕੇ ਅਸੀਂ ਪੰਜਾਬੀ ਬੋਲਦੇ ਹਾਂ, ਸਾਨੂੰ ਸਿੱਖਣੀ ਪਈ। ਇੱਥੇ ਕੋਈ ਪੰਜਾਬੀ ਨਹੀਂ ਸਿਖਾਉਂਦਾ ਕੈਨੇਡਾ ਦੇ।